ਸੋਚਿਆ ਨਹੀਂ ਸੀਗਾ ਵੀ ਇੱਦਾਂ ਵੀ ਹੋ ਜਾਊਗਾ, ਹੈ ਨਾ। ਹੁਣ ਆਹ ਇੱਕੋ ਦਮ ਹੀ ਜਿਵੇਂ ਪੁਖਰਾਜ ਹੋਰਾਂ ਨੇ ਦੱਸਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਜ਼ਿਆਦਾ ਗੰਭੀਰ ਹੋ ਗਈ ਹਾਲਤ, ਕਿਉਂਕਿ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਲਾਫਟਰ ਦਾ ਮਾਸਟਰ ਤੋਂ, ਉੱਥੇ ਮੇਰੇ ਜੱਜ ਸੀਗੇ, ਉਦੋਂ ਦਾ ਪਿਆਰ ਪਿਆ ਹੋਇਆ। ਤਾਂ ਮੈਨੂੰ ਉਦੋਂ ਕਹਿੰਦੇ ਸੀ, ਕਹਿੰਦੇ ਤੂੰ ਫਿਲਮਾਂ 'ਚ ਨਿਕਲੇਂਗਾ, ਦੇਖ ਲਈ ਤੂੰ।
ਹੂੰ ਪਰ ਦਾ ਹਸਤਾਖਰ ਰਘਬੀਰ ਬੋਲੀ ਮੇਰੇ ਨਾਲ ਨੇ। ਬੋਲੀ ਅ, ਉਸ ਪੜਾਅ ਦੇ ਵਿੱਚ ਆ ਉਮਰ ਦੇ ਜਿੱਥੇ ਇਸ ਵਕਤ ਇੱਕ ਛਣਕਾਟਾ ਖਾਮੋਸ਼ ਹੋਇਆ ਤੇ ਬੋਲੀ ਹੋਰਾਂ ਦੀ ਉਮਰ ਦੀ ਸ਼ੁਰੂਆਤ। ਬੋਲੀ ਬਾਈ, ਕਾਹਲੀ ਨਹੀਂ ਕਰ ਗਏ ਭੱਲਾ ਸਾਹਿਬ? ਬਾਕੀ ਗੱਲਾਂ ਤਾਂ ਬਾਅਦ ਚ ਕਰਦੇ।
ਬਹੁਤ ਜ਼ਿਆਦਾ ਕਾਹਲੀ ਹੋ ਗਈ ਜੀ, ਸੋਚਿਆ ਨਹੀਂ ਸੀਗਾ ਵੀ ਇੱਦਾਂ ਵੀ ਹੋ ਜਾਊਗਾ, ਹੈ ਨਾ। ਕਿਉਂਕਿ ਪਹਿਲਾਂ ਬਿਮਾਰ ਹੋਏ ਸੀ, ਵਿੱਚ ਦੀ ਫੇਰ ਠੀਕ ਹੋ ਗਏ। ਤਾਂ ਅਸੀਂ ਜਿਹੜਾ ਲਾਸਟ ਸ਼ੂਟ ਇਕੱਠਿਆਂ ਨੇ ਕੀਤਾ ਸੀ ਸ਼ਿੰਦਾ ਸ਼ਿੰਦਾ ਨੋ ਬਾਪਾ ਦਾ, ਹੈ ਨਾ, ਉਦੋਂ ਵਧੀਆ ਤਕੜੇ ਸੀਗੇ।
ਹੂੰ
ਹੁਣ ਆਹ ਇੱਕੋ ਦਮ ਹੀ ਜਿਵੇਂ ਪੁਖਰਾਜ ਹੋਰਾਂ ਨੇ ਦੱਸਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਜ਼ਿਆਦਾ ਗੰਭੀਰ ਹੋ ਗਈ ਹਾਲਤ, ਅਤੇ ਬਸ ਫਿਰ ਜੋ ਮਹਾਰਾਜ ਦਾ ਹੁਕਮ ਆ, ਉਹਦੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਹੂੰ ਆਪਾਂ ਨਿਆਣਿਆਂ ਦੀ ਥਾਂ ਲੱਗਦੇ ਹਾਂ, ਖਾਸ ਤੌਰ ਤੇ ਤੁਸੀਂ, ਅਸੀਂ ਤੁਹਾਡੇ ਤੋਂ ਉੱਪਰਲੀ ਪੀੜ੍ਹੀ ਜੀ ਆ ਗਏ।
ਹਾਂਜੀ,
ਤੁਹਾਡੇ ਤਜਰਬੇ ਕਿਵੇਂ ਰਹੇ ਭੱਲਾ ਸਾਹਿਬ ਨਾਲ? ਬੱਚਿਆਂ ਵਾਂਗੂ ਟਰੀਟ ਕਰਦੇ ਸੀ, off the camera, on the camera, ਕਿੱਦਾਂ ਦੇ ਤਜਰਬੇ ਹੁੰਦੇ ਸੀ ਭੱਲਾ ਸਾਹਿਬ ਨਾਲ?
ਉਹ ਬਹੁਤ ਕਮਾਲ ਦੇ ਇਨਸਾਨ ਸੀਗੇ ਜੀ, ਔਰ ਸਾਡੇ ਤਾਂ ਸੀਨੀਅਰ ਪਿਓ ਵਾਂਗੂ ਸੀਗੇ।
ਹੂੰ
ਕਿਉਂਕਿ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਲਾਫਟਰ ਦਾ ਮਾਸਟਰ ਤੋਂ, ਉੱਥੇ ਮੇਰੇ ਜੱਜ ਸੀਗੇ, ਉਦੋਂ ਦਾ ਪਿਆਰ ਪਿਆ ਹੋਇਆ। ਤਾਂ ਮੈਨੂੰ ਉਦੋਂ ਕਹਿੰਦੇ ਸੀ, ਕਹਿੰਦੇ ਤੂੰ ਫਿਲਮਾਂ 'ਚ ਨਿਕਲੇਂਗਾ, ਦੇਖ ਲਈ ਤੂੰ।
ਹੂੰ
ਮੈਂ ਕਿਹਾ ਚਲੋ ਠੀਕ ਆ ਸਰ। ਇੱਦਾਂ ਫਿਰ ਹੌਲੀ ਹੌਲੀ ਉਹਨਾਂ ਨਾਲ ਕੰਮ ਕੀਤਾ। ਮਤਲਬ ਔਨ ਸੈੱਟ ਵੀ ਉਹਨਾਂ ਨੇ ਜਿਵੇਂ ਹੁੰਦਾ ਕਿ ਅਸੀਂ ਬਹੁਤ ਜੂਨੀਅਰ ਹੁੰਦੇ ਹਾਂ, ਵੀ ਕਈ ਵਾਰੀ ਹੁੰਦਾ ਨਾ ਕਿ ਕੋਈ ਬੰਦਾ ਉਹ ਨਹੀਂ ਕਰਦਾ ਹੁੰਦਾ, ਵੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਮਤਲਬ ਜਿਵੇਂ ਇੱਕ ਹੁੰਦਾ ਕਿ ਇੱਦਾਂ ਬੋਲ ਲਓ ਬੇਟੇ, ਇੱਦਾਂ ਵਧੀਆ ਆਊਗਾ। ਤਾਂ ਆਫ ਸੈੱਟ ਵੀ ਅਸੀਂ ਬੈਠੇ ਗੱਲਾਂ ਬਾਤਾਂ ਹਾਸਾ ਖੇਡਾ ਕਰਦੇ ਰਹੇ ਸੀਗੇ। ਬਹੁਤ ਕਮਾਲ ਦੇ ਇਨਸਾਨ ਸੀਗੇ, ਬਹੁਤ ਪਿਆਰੇ, ਮਤਲਬ ਮਦਦ ਕਰਨ ਵਾਲੇ, ਹੈ ਨਾ, ਖੈਰ ਖਵਾਹ ਮੰਗਣ ਵਾਲੇ ਹਰ ਵਿਅਕਤੀ ਦੀ, ਔਰ ਮਤਲਬ ਬਹੁਤ ਘੱਟ ਆਉਂਦੇ ਨੇ। ਇੱਕ ਮੈਂ ਕਹਿ ਸਕਦਾ ਕਿ ਸਾਡਾ ਬਾਬਾ ਬੋਹੜ ਸੀ ਕਾਮੇਡੀ ਦੇ ਵਿੱਚ, ਕਿਉਂਕਿ ਕਿ ਕਿੱਡਾ ਸਫ਼ਰ ਆ ਉਹਨਾਂ ਦਾ, ਹੈ ਨਾ, ਛਣਕਾਟਾ ਉਹ ਤੋਂ ਲੈ ਕੇ ਉਹ ਤਾਂ ਸ਼ਾਇਦ ਅਸੀਂ ਮਤਲਬ ਜੰਮੇ ਵੀ ਨਹੀਂ ਹੋਣੇ ਜਦੋਂ ਦੇ ਕਰਦੇ ਆ ਰਹੇ ਆ।
ਹੂੰ ਹੂੰ ਮੈਂ ਉਸੇ ਤੇ ਆ ਰਿਹਾ ਸੀ ਅਖੀਰਲੀ ਗੱਲ ਕਿ ਹਾਂ, ਅਠਾਸੀ ਤੋਂ ਛਣਕਾਟੇ ਸ਼ੁਰੂ ਹੋਏ, ਜਦੋਂ ਬੋਲੀ ਹੋ ਰਹੀ ਹੁਣ ਚੜ੍ਹ ਰਹੇ ਹੋਣਗੇ ਸਕੂਲ ਦੀਆਂ ਪੌੜੀਆਂ, ਸੁਣਦੇ ਸੀਗੇ ਪਾਤਰ, ਉਹ ਯਾਦ ਆਉਂਦੇ ਨੇ ਚਾਤਰਾ ਚਾਚਾ?
ਤਾਂ ਬਹੁਤ ਬਹੁਤ ਤਕੜਾ ਸਫ਼ਰ ਹੈ, ਬਹੁਤ ਤਕੜਾ ਸਫ਼ਰ। ਹਾਂਜੀ ਹਾਂਜੀ ਜੀ, ਬਿਲਕੁਲ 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 ਸੁਣਦੇ, ਹਾਂਜੀ ਹਾਂਜੀ, ਬਿਲਕੁਲ ਸੁਣਦੇ ਸੀਗੇ। ਪਹਿਲਾਂ ਕੈਸਟਾਂ ਸੁਣਦੇ ਸੀਗੇ, ਫਿਰ ਵੀ ਸੀ ਡੀਆਂ ਦੇ ਰੂਪ 'ਚ ਉਹਨਾਂ ਨੂੰ ਦੇਖਿਆ। ਫਿਰ ਚਲੋ ਜਦੋਂ ਸਿਨੇਮਾ, ਵੱਡੀਆਂ ਫਿਲਮਾਂ ਜਦੋਂ ਸਾਰੀਆਂ, ਜਦੋਂ ਚੱਕ ਦੇ ਫੱਟੇ ਤੋਂ ਸਟਾਰਟ ਹੋਇਆ ਕੰਮ, ਤਾਂ ਉਹਨਾਂ ਨਾਲ ਬਹੁਤ ਕਮਾਲ ਅਤੇ ਬਹੁਤ ਸ਼ਾਨਦਾਰ ਉਹਨਾਂ ਨੇ ਕੰਮ ਕੀਤਾ।
ਹੂੰ
ਅਤੇ ਜਿੰਨਾ ਉਹ ਸਟਾਇਰ ਕਰਦੇ ਸੀਗੇ, ਹੈ ਨਾ, ਆਪਣੀ ਕਾਮੇਡੀ ਰਾਹੀਂ ਵੀ, ਅਤੇ ਮਤਲਬ ਸਾਰੇ ਪੰਜਾਬੀ ਭਲੀ ਭਾਂਤੀ ਜਾਣਦੇ ਆ ਉਹਨਾਂ ਦੇ ਸ਼ਖਸੀਅਤ ਤੋਂ, ਉਹਨਾਂ ਦੇ ਕਰਾਫਟ ਤੋਂ। ਅਤੇ ਅਸੀਂ ਬਹੁਤ ਮਤਲਬ ਸਾਡੇ ਸਾਰੇ ਹੀ ਜਿੰਨਾ ਵੀ ਸਾਡਾ ਪੰਜਾਬੀ ਸਿਨੇਮਾ, ਪੰਜਾਬੀ ਸੰਗੀਤ ਜਗਤ ਹੈ, ਪ੍ਰੇਮੀ ਨੇ, ਕਲਾ ਪ੍ਰੇਮੀ ਨੇ, ਲੇਖਕ ਨੇ ਜਾਂ ਜਿਹੜੇ ਸਾਡੇ ਸਰੋਤੇ ਦਰਸ਼ਕ ਨੇ, ਸਾਰਿਆਂ 'ਚ ਹੀ ਦੁੱਖ ਹੈ ਵੀ ਉਹਨਾਂ ਨੂੰ ਇੰਝ ਨਹੀਂ ਸੀ ਜਾਣਾ ਚਾਹੀਦਾ। ਮਤਲਬ ਹਜੇ ਤਾਂ ਮੈਂ ਇੱਕ ਦਿਨ ਬੈਠਾ ਸੀ ਗਿੱਪੀ ਬਾਈ ਹੋਰਾਂ ਕੋਲ, ਉਹ ਕਹਿੰਦਾ ਸੀ ਕੈਰੀ ਔਨ ਜੱਟਾ ਦੀ ਜਿਹੜੀ ਅਗਲੀ, ਹਾਂ ਉਹਦੀ ਹਜੇ ਅਗਲੀ ਕਰੀ ਜਾਂਦੇ ਸੀ।
ਚੜ੍ਹਦਾ ਸਫ਼ਰ ਸੀ ਉਹ।
ਉਹ ਕਹਿੰਦਾ ਵੀ ਭੱਲਾ ਭਾਜੀ ਨੂੰ ਵੀ ਇੱਦਾਂ ਦਾ ਕਰਕੇ ਵੀ ਠੀਕ ਹੋ ਜਾਣਗੇ, ਉਦੋਂ ਤੱਕ ਆਪਾਂ ਸ਼ੂਟ ਕਰਨਾ। ਪਰ ਦੇਖ ਲਓ, ਸਾਨੂੰ ਤਾਂ ਇਹ ਸੀ ਵੀ ਵੇਟ ਕਰ ਰਹੇ ਸੀ ਵੀ ਇੱਕ ਵਾਰੀ ਆ ਕੇ ਹਸਾਉਣਗੇ, ਪਰ ਜਾਂਦੇ ਜਾਂਦੇ ਰਵਾ ਗਏ।
ਚਲੋ ਜੋ ਕੁਦਰਤ ਨੂੰ ਮਨਜ਼ੂਰ, ਭਾਣਾ ਮੰਨਣਾ ਹੀ ਪੈਣਾ। ਰਘਬੀਰ ਬੋਲੀ ਹੋਰੀ ਇਹ ਚੜ੍ਹਦੀਆਂ ਇਹ ਉਹ ਸਫ਼ਰ ਸ਼ੁਰੂ ਕਰਨ ਲੱਗੇ ਨੇ ਜਾਂ ਕਰ ਲਿਆ ਜਿੱਥੇ ਭੱਲਾ ਸਾਹਿਬ ਸਾਨੂੰ ਛੱਡ ਕੇ ਤੁਰ ਗਏ। ਹਾਸਿਆਂ ਦਾ ਇੱਕ ਛਣਕਾਟਾ ਜਿਹੜਾ ਸੀਗਾ ਉਹ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ, ਪਰ ਨਾਲ ਆਪਣੇ ਕੰਮ ਦੇ ਨਾਲ, ਆਪਣੇ ਕਰਾਫਟ ਦੇ ਨਾਲ ਸਾਡੇ ਦਿਲਾਂ 'ਚ ਹਮੇਸ਼ਾ ਜ਼ਿੰਦਾ ਰਹਿਣਗੇ। ਆਪਣੇ ਕੈਮਰਾ ਸਹਿਯੋਗੀ ਸਤਨਾਮ ਦੇ ਨਾਲ ਪ੍ਰਿੰਸ ਭਾਰਦਵਾਜ, ਐਨ ਆਰ I T V.